ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫੇਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਚੀਜ਼ ਕੁਛ ਦਿਖਾਵਾਂਗੇ, ਥੋੜ੍ਹੇ ਜਿਹੇ, ਠੀਕ ਆ, ਡਿਜ਼ਾਈਨ ਦਿਖਾਵਾਂਗੇ ਆਪਾਂ, ਤੇ ਜੋ ਕਿ ਆਪਾਂ ਮਤਲਬ ਛੋਟੇ ਬੱਚਿਆਂ ਦੇ, ਜਿਵੇਂ ਕਿ ਮੇਰੀ ਗੁੜੀਆ 10 ਤੋਂ 12 ਸਾਲ ਦੀ, 7-8 ਸਾਲ ਦੇ ਬੱਚੇ ਦੇ ਜਿਹੜਾ ਡਿਜ਼ਾਈਨ ਆਪਾਂ ਸੂਟ ਕਿਵੇਂ ਰੈਡੀ ਕਰ ਸਕਦੇ ਹਾਂ, ਉਹਨਾਂ ਦੇ ਆਪਾਂ ਤੁਹਾਨੂੰ ਨਿਊ ਨਿਊ ਡਿਜ਼ਾਈਨ ਦਿਖਾਵਾਂਗੇ। ਤੇ ਉਹਨਾਂ 'ਚੋਂ ਕੋਈ ਵੀ ਡਿਜ਼ਾਈਨ ਆ ਤੁਸੀਂ ਜਿਹੜਾ ਕਿ ਆਪਦੇ ਬੇਟੀ ਦਾ ਸੂਟ ਜਾਂ ਆਪਦੇ ਸੂਟ ਤੇ ਵੀ ਤੁਸੀਂ ਕੀ ਅਪਲਾਈ ਕਰ ਸਕਦੇ ਆ, ਪਰ ਬੱਚਿਆਂ ਦੇ ਬਹੁਤ ਸੋਹਣੇ ਲੱਗਦੇ ਆ। ਉਸ ਦੀਆਂ ਕੁਛ ਕੁ ਆਪਾਂ ਪਿੱਕ ਆ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਆ। ਤੇ ਉਹ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆ, ਤੇ ਜੇ ਉਹਨਾਂ 'ਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ ਤਾਂ ਪਲੀਜ਼ ਕਮੈਂਟ 'ਚ ਦੱਸਿਓ ਵੀ ਉਹਨਾਂ 'ਚੋਂ ਸਭ ਤੋਂ ਵੱਧ ਡਿਜ਼ਾਈਨ ਆ ਜਿਹੜਾ, ਸਭ ਤੋਂ ਵੱਧ ਲੇਸ ਨਾਲ ਬਣਾਇਆ ਹੋਇਆ ਡਿਜ਼ਾਈਨ ਕਿਹੜਾ ਸੋਹਣਾ, ਠੀਕ ਆ। ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਇੱਕ ਛੋਟਾ ਜਿਹਾ ਪਿਆਰਾ ਜਿਹਾ, ਕਿਉਂਕਿ ਤੁਹਾਡੇ ਕਮੈਂਟ ਨਾਲ ਆਪਾਂ ਨੂੰ ਹੌਸਲਾ ਮਿਲਦਾ। ਤੇ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਤੇ ਬਹੁਤ ਸਾਰੀਆਂ cutting ਦੀਆਂ, ਸਟਿਚਿੰਗ ਦੀਆਂ ਵੀਡੀਓ, ਬਿਊਟੀ ਨਾਲ ਰਿਲੇਟਡ, ਹੋਮਮੇਡ ਹੈਗੀਆਂ। ਤੇ ਜੇ ਕੋਈ ਵੀ ਅਲੱਗ ਨਾਪ ਦੀ ਤੁਹਾਨੂੰ ਹੋਰ ਵੀ ਵੀਡੀਓ ਚਾਹੀਦੀ ਹੈ ਤਾਂ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਆਪਾਂ ਨੂੰ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ, ਠੀਕ ਆ, ਆਪਣੀਆਂ ਵੀਡੀਓ ਦੇਖਦੇ ਆ, ਉਹਨਾਂ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਚਲੋ ਠੀਕ ਆ, ਆਪਾਂ ਤੁਹਾਡੇ ਨਾਲ ਉਹ ਪਿਕ ਸ਼ੇਅਰ ਕਰਦੇ ਹਾਂ, ਠੀਕ ਆ।
ਹਾਂਜੀ, ਇਹ ਸਾਰੇ ਛੋਟੇ ਛੋਟੇ ਸੂਟ ਲੈਸ ਨਾਲ ਡਿਜ਼ਾਈਨ ਕੀਤੇ ਹੋਏ ਆ, ਬਹੁਤ ਸੋਹਣੇ ਲੱਗਦੇ ਆ। ਤੇ ਤੁਹਾਨੂੰ ਸਭ ਤੋਂ ਵੱਧ ਕਿਹੜਾ ਡਿਜ਼ਾਈਨ ਪਸੰਦ ਆਇਆ ਤੇ ਜ਼ਰੂਰ ਦੱਸਿਓ, ਠੀਕ ਆ? ਤੇ ਕਿਹੜਾ ਡਿਜ਼ਾਈਨ ਤੁਸੀਂ ਬਣਾਉਣਾ ਚਾਹੋਗੇ। ਇਹ ਸਾਰੇ ਨਾ ਕਾਟਨ ਦੇ ਸੂਟਾਂ ਤੇ ਬਹੁਤ ਜ਼ਿਆਦਾ ਘੈਂਟ ਲੱਗਦੇ, ਛੋਟੀਆਂ ਛੋਟੀਆਂ ਬੱਚਿਆਂ ਦੇ ਪਾਏ, ਤੇ ਤੁਸੀਂ ਇਹ ਆਪਦੇ ਸੂਟ ਤੇ ਵੀ ਟਰਾਈ ਕਰ ਸਕਦੇ ਹੋ। ਤੇ ਅੱਜ ਲਈ ਇੰਨਾ ਹੀ ਕਾਫੀ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕਿਵੇਂ ਦੀ ਤੁਸੀਂ ਚਾਹੁੰਦੇ ਹੋ ਵੀ ਆਪਾਂ ਤੁਹਾਨੂੰ ਵੀਡੀਓ ਦਈਏ, ਤੇ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ? ਆਪਾਂ ਤੁਹਾਨੂੰ ਉਵੇਂ ਦੀ ਵੀਡੀਓ ਦੇਵਾਂਗੇ, ਜਿਵੇਂ ਵੱਡੇ ਸੂਟਾਂ ਦੇ ਡਿਜ਼ਾਈਨ। ਆਪਾਂ ਹੁਣ ਤੁਹਾਨੂੰ neck degien ਦੱਸਾਂਗੇ ਵੀ ਕਾਟਨ ਦੇ ਸੂਟਾਂ ਦੇ, ਜਿਹੜੇ ਕਿ ਆਪਾਂ ਨੈਕਸਟ ਵੀਡੀਓ ਦੇ ਵਿੱਚ ਵੀ ਨੈਕਸਟ ਕਾਟਨ ਦੇ ਸੂਟਾਂ ਦੇ ਆਪਾਂ ਜਿਹੜੇ ਆਪਦੇ ਕਾਟਨ ਦੇ ਸੂਟ ਹੁੰਦੇ ਆ ਗਰਮੀਆਂ ਵਾਲੇ, ਉਹਨਾਂ ਦੇ ਕਿਵੇਂ ਦੇ neck degien ਬਣਾ ਸਕਦੇ ਆ, ਠੀਕ ਆ? ਕਿਉਂਕਿ ਸਿੰਪਲ ਜਿਹੇ ਤੇ ਸਸਤੇ ਜਿਹੇ ਸੂਟ ਨੂੰ ਬਸ ਆਪਾਂ ਲੈਸ ਲਗਾ ਕੇ, ਹੱਥ ਦਾ ਹੁਨਰ ਹੋਣਾ ਚਾਹੀਦਾ ਤੇ ਆਪਾਂ ਕਿੰਨਾ ਵੀ ਉਹਨੂੰ ਸੋਹਣਾ ਬਣਾ ਸਕਦੇ ਹਾਂ। ਕੋਈ ਬੁਟੀਕ ਵਾਲੀਆਂ ਜ਼ਿਆਦਾ ਨਹੀਂ ਲਾਉਂਦੀਆਂ, ਆਪਾਂ ਘਰੇ ਵੀ ਐਵੇਂ ਨਾ ਹੌਲੀ ਹੌਲੀ ਟਰੈਂਡ ਮਤਲਬ ਕਿ ਦੇਖ ਕੇ ਵੀਡੀਓ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੇਖ ਲਓ ਤੁਸੀਂ, ਤੇ ਉੱਥੋਂ ਆਪਾਂ ਲੈਸ ਵਗੈਰਾ ਲਗਾ ਕੇ ਵਧੀਆ ਸੂਟ ਬਣਾ ਸਕਦੇ ਹਾਂ। ਇਹ ਨਾ ਛੋਟੇ ਛੋਟੇ ਪੀਸਾਂ 'ਚੋਂ ਵੀ ਬਣ ਜਾਂਦੇ ਆ, ਜਿਵੇਂ ਕਈ ਵਾਰੀ ਛੋਟੇ ਛੋਟੇ ਪੀਸ ਬਚ ਜਾਂਦੇ ਨੇ, ਮੇਰੇ ਕੋਲ ਬਹੁਤ ਜ਼ਿਆਦਾ ਬਚ ਜਾਂਦੇ ਆ, ਤੇ ਮੈਂ ਆਪਦੀ ਬੇਟੀ ਦੇ ਕਈ ਵਾਰੀ ਐਵੇਂ ਹੀ ਬਣਾ ਦਿੰਦੀ ਹਾਂ। ਹੁਣ ਥੋੜ੍ਹੀ ਜਿਹੀ ਉਹ ਵੱਡੀ ਹੋ ਗਈ ਹੈ, ਹੁਣ ਨਹੀਂ ਬਣਦੇ, ਪਰ ਛੋਟੀਆਂ 5-6 ਸਾਲ ਤੱਕ ਦੇ ਬੱਚੇ ਦੇ ਨਾਰਮਲੀ ਜਿਹੜੇ ਕਿ ਪੀਸ ਆ, ਅੱਧਾ ਅੱਧਾ, ਪੌਣਾ ਪੌਣਾ ਮੀਟਰ, ਮੀਟਰ ਮੀਟਰ, ਕਈ ਵਾਰੀ ਆਪਾਂ ਹੁਣ ਜਿਹੜੀਆਂ ਸਲਵਾਰਾਂ ਹੌਲੀਆਂ ਕਰ ਲੈਂਦੇ ਹਾਂ ਆਪਦੇ ਸੂਟਾਂ ਦੀਆਂ, ਉਹਨਾਂ ਨਾਲੋਂ ਬਚ ਜਾਂਦੇ, ਤੇ ਤੁਸੀਂ ਐਵੇਂ ਡਿਜ਼ਾਈਨ ਦੇ ਕੇ ਉਹਨਾਂ ਨੂੰ ਬਣਾ ਸਕਦੇ ਹੋ, ਠੀਕ ਆ? ਚਲੋ ਠੀਕ ਆ ਜੀ, ਓਕੇ, ਬਾਏ।